ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi mam ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਰਜੇ ਅਸੀਂ ਗੱਲ ਕਰਾਂਗੇ ਪੰਜਾਬ ਵਿੱਚ ਜਿਹੜੀ ਵੈਕੈਂਸੀ ਆ ਚੁੱਕੀ ਨੇ। ਇੱਥੇ ਤੁਸੀਂ ਦੇਖ ਵੀ ਸਕਦੇ ਹੋ ਰਜੇ, ਕਾਫੀ ਅੱਛੀ ਪੋਸਟਾਂ ਹੈਗੀ ਹੈ। ਇਨਫੋਰਮੇਸ਼ਨ ਤੁਹਾਨੂੰ ਇਸੇ ਵੀਡੀਓ 'ਚ ਮਿਲ ਜੂਗੀ, ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਚੈਨਲ ਤੋਂ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ ਤਾਂ ਰਜੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲੇ ਬੈਲ ਆਈਕਨ ਪ੍ਰੈਸ ਕਰਨਾ। ਪੰਜਾਬ ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਨਾਲ ਦੀ ਨਾਲ ਮਿਲ ਜੂਗਾ। ਤਾਂ ਸਭ ਤੋਂ ਪਹਿਲਾਂ ਰਜੇ ਇੱਥੇ ਤੁਸੀਂ ਦੇਖ ਸਕਦੇ ਹੋ, ਨਗਰ ਨਿਗਮ ਜਲੰਧਰ ਵਿੱਚ ਭਰਤੀ ਆ ਚੁੱਕੀ ਹੈ। ਜੇ ਅਸੀਂ ਗੱਲ ਕਰੀਏ ਪੋਸਟਾਂ ਦੀ ਤਾਂ ਨਗਰ ਨਿਗਮ ਜਲੰਧਰ ਵੱਲੋਂ 1196 ਪੋਸਟਾਂ ਹੈਗੀ ਹੈ। ਠੀਕ ਹੈ, ਇਹ ਜਿਹੜੀ ਅਸਾਮੀਆਂ ਹੈਗੀ ਹੈ, ਰੈਗੂਲਰ ਭਰਤੀ ਹੈਗੀ ਹੈ। ਇਸ ਵਿੱਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਸ ਵਿੱਚ ਆਨਲਾਈਨ ਅਪਲਾਈ ਨਹੀਂ ਹੋਣਗੇ, ਆਫਲਾਈਨ ਫਾਰਮ ਅਪਲਾਈ ਹੋਣਗੇ। ਜਿਹੜਾ ਅਪਲਾਈ ਕਰਨ ਵਾਸਤੇ ਭਰਤੀ ਦਾ Notification ਹੈਗਾ, ਫਾਰਮ ਹੈਗਾ, ਇਸ ਦੇ ਵਿੱਚ ਫਾਰਮ ਦੀ ਫੀਸ ਕੀ ਰਹੂਗੀ, ਠੀਕ ਹੈ, ਉਸ ਦਾ ਫਿਰ ਕਿੱਥੇ ਤੁਹਾਨੂੰ ਜਿਹੜੇ ਡਾਕੂਮੈਂਟ ਹੈਗੇ ਇਹ ਸਬਮਿਸ਼ਨ ਕਰਵਾਉਣੇ ਹੈ, ਤਾਂ ਇਹ ਜਲੰਧਰ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਦਿੱਤੀ ਗਈ ਹੈ mcjalandhar.in, ਇਹ ਤੁਸੀਂ ਸਰਚ ਕਰਨਾ। ਇੱਥੇ ਤੁਹਾਨੂੰ Notification ਵੇਖਣ ਨੂੰ ਮਿਲ ਜੂਗਾ ਜਲਦ ਹੀ। ਠੀਕ ਹੈ, ਤਾਂ ਹੁਣ ਅਸੀਂ ਗੱਲ ਕਰਦੇ ਹਾਂ ਫਾਰਮ ਕਦੋਂ ਤੋਂ ਸਟਾਰਟ ਹੋਣਗੇ, ਕਿੰਨੀ ਪੋਸਟਾਂ ਹੈਗੀ ਹੈ, ਕਿਸ ਡਿਪਾਰਟਮੈਂਟ ਵਿੱਚ ਕਿੰਨੀ ਪੋਸਟਾਂ ਆਈ ਹੈ, qualification ਕੀ ਚਾਹੀਦੀ ਹੈ, age limit ਕੀ ਹੋਣੀ ਚਾਹੀਦੀ ਹੈ, ਸਾਰੀ ਗੱਲਬਾਤ ਅਸੀਂ ਕਰਾਂਗੇ। ਤਾਂ ਸਭ ਤੋਂ ਪਹਿਲਾਂ ਜਿਹੜੀ ਟੋਟਲ ਪੋਸਟਾਂ ਦੀ ਗੱਲ ਕਰੀਏ ਰਜੇ, ਇੱਥੇ ਤੁਸੀਂ ਦੇਖ ਸਕਦੇ ਹੋ 1196 ਪੋਸਟਾਂ ਹੈਗੀ ਹੈ। ਤਾਂ ਸਭ ਤੋਂ ਪਹਿਲਾਂ ਜਿਹੜੀ ਅਸਾਮੀਆਂ ਦਾ ਨਾਂ ਦੱਸਿਆ ਗਿਆ ਹੈ, ਗਾਰਡਨ ਬੇਲਦਾਰ ਮਾਲੀ ਦੀ ਜਿਹੜੀ ਹੈਗੀ 406 ਪੋਸਟਾਂ ਹੈਗੀ ਹੈ। ਸਫਾਈ ਜਿਹੜੀ ਸੇਵਕ ਦੀ ਹੈਗੀ ਹੈ 440 ਪੋਸਟਾਂ ਹੈਗੀ ਹੈ। ਸੀਵਰਮੈਨ ਦੀ 165 ਪੋਸਟਾਂ ਹੈਗੀ ਹੈ। ਰੋਡ ਬੇਲਦਾਰ ਦੀ ਜਿਹੜੀ ਹੈਗੀ ਹੈ 160 ਪੋਸਟਾਂ ਹੈਗੀ ਹੈ। ਫਿਟਰ ਕੁਲੀ ਦੀ ਜਿਹੜੀ ਹੈਗੀ ਹੈ 25 ਪੋਸਟਾਂ ਹੈਗੀ ਹੈ। ਇੱਥੇ ਜਿਹੜੀ ਪੋਸਟਾਂ ਹੈਗੀ ਹੈ ਇਸ ਦੇ ਹਿਸਾਬ ਨਾਲ ਦੱਸਿਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਫਿਰ ਅਸੀਂ ਪੇ ਸਕੇਲ ਦੀ ਗੱਲ ਕਰੀਏ, Group-D ਦੀ ਪੋਸਟ ਹੈਗੀ ਹੈ, ਇਸ ਦੀ ਜਿਹੜੀ ਬੇਸਿਕ ਪੇ ਸਕੇਲ ਰਹੂਗੀ 18,000 ਪਰ ਮੰਥ ਜਿਹੜੀ ਬੇਸਿਕ ਪੇ ਸਕੇਲ ਹੋਊਗੀ। ਠੀਕ ਹੈ, ਇਸ ਤੋਂ ਬਾਅਦ ਇਨਕਰੀਜ਼ ਵੀ ਹੋ ਜੂਗੀ, ਲੈਵਲ 7 ਦੇ ਅਕੋਰਡਿੰਗ ਤੁਹਾਨੂੰ ਪੇ ਸਕੇਲ ਮਿਲੂਗੀ। ਫਿਰ ਅਸੀਂ ਗੱਲ ਕਰਦੇ ਹਾਂ ਜਿਹੜਾ ਇਸ ਦਾ Notification ਹੈਗਾ, ਆਫੀਸ਼ੀਅਲ ਵੈਬਸਾਈਟ ਤੇ 10 ਜਨਵਰੀ ਨੂੰ ਤੁਹਾਨੂੰ ਫੁੱਲ Notification ਜਿਹੜਾ ਫਾਰਮ ਹੋਊਗਾ ਇਹ ਤੁਹਾਨੂੰ ਆਫੀਸ਼ੀਅਲ ਵੈਬਸਾਈਟ ਤੇ ਮਿਲ ਜੂਗਾ 10 ਜਨਵਰੀ ਨੂੰ ਵੇਖਣ ਨੂੰ। ਜਿਵੇਂ ਫੁੱਲ Notification ਆਊਗਾ, ਫਾਰਮ ਕਿੱਦਾਂ ਫਿਲ ਕਰਨਾ, ਉਸ ਤੋਂ ਰਿਗਾਰਡਿੰਗ ਵੀ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਫਾਰਮ ਵਿੱਚ ਕੋਈ ਵੀ ਮਿਸਟੇਕ ਨਹੀਂ ਕਰਨੀ। ਫਾਰਮ ਦੀ ਫੀਸ ਕੀ ਰਹੂਗੀ, ਇਹ ਸਾਰਾ ਫੁੱਲ Notification ਤੇ ਹੀ ਦੱਸਿਆ ਜਾਊਗਾ। ਫਿਰ ਅਸੀਂ ਗੱਲ ਕਰੀਏ ਕਿ ਜਿਹੜੇ ਫਾਰਮ ਹੈਗੇ ਰਜੇ, ਇਹ ਕਦ ਤੋਂ ਸਟਾਰਟ ਹੋਊਗੇ? ਠੀਕ ਹੈ, ਤੁਸੀਂ ਜਿਹੜਾ ਫਾਰਮ ਹੈਗਾ, ਇਹ 15 ਜਨਵਰੀ ਤੋਂ ਫਾਰਮ ਅਪਲਾਈ ਹੋਣੇ ਸਟਾਰਟ ਹੋ ਜੂਗੇ। ਤੁਸੀਂ 15 ਜਨਵਰੀ ਤੋਂ ਆਪਣਾ ਫਾਰਮ ਹੈਗਾ ਅਪਲਾਈ ਕਰ ਸਕਦੇ ਹੋ। ਇੱਕ ਮਹੀਨੇ ਦਾ ਟਾਈਮ ਦਿੱਤਾ ਜਾਊਗਾ ਕੈਂਡੀਡੇਟਾਂ ਨੂੰ। 27 ਫਰਵਰੀ ਜਿਹੜੀ ਹੈਗੀ, ਇਸ ਦੀ ਲਾਸਟ ਡੇਟ ਰਹੂਗੀ। 5 ਵਜੇ ਤੱਕ ਤੁਸੀਂ ਆਪਣਾ ਫਾਰਮ ਹੈਗਾ ਰਜੇ, ਜਿਵੇਂ 10th base ਤੇ qualification ਦੀ ਗੱਲ ਕਰੀਏ, ਸਭ ਤੋਂ ਮੇਨ ਕੈਂਡੀਡੇਟ ਕੋਲ 10th ਹੋਣੀ ਚਾਹੀਏ। Group-D ਦੀ 10th base ਤੇ ਪੋਸਟ ਹੈਗੀ ਹੈ। ਜੇ ਕੈਂਡੀਡੇਟ ਨੂੰ 10th ਕੀਤੀ ਹੈ, ਜਿਵੇਂ ਅਦਰ ਸਟੇਟ ਕੈਂਡੀਡੇਟ ਹੈਗੇ ਆ, ਤਾਂ 10th ਵਿੱਚ ਪੰਜਾਬੀ ਸਬਜੈਕਟ ਹੋਣਾ ਕੰਪਲਸਰੀ ਹੈਗਾ। 10th ਵਿੱਚ ਪੰਜਾਬੀ ਸਬਜੈਕਟ ਹੈਗਾ ਤਾਂ ਫਿਰ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਵਿੱਚ ਕਿਹੜੇ ਡਾਕੂਮੈਂਟਾਂ ਦੀ ਨੀਡ ਹੋਊਗੀ, ਫਾਰਮ ਕਿੱਦਾਂ ਫਿਲ ਕਰਨਾ, ਉਸ ਤੇ ਰਿਗਾਰਡਿੰਗ ਵੀ ਜਿਵੇਂ ਆਫੀਸ਼ੀਅਲ ਵੈਬਸਾਈਟ ਤੇ 10 ਜਨਵਰੀ ਨੂੰ Notification ਆਊਗਾ, ਉਸ ਤੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਵੀਡੀਓ ਮਿਲ ਜੂਗੀ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, 15 ਜਨਵਰੀ ਤੋਂ ਫਾਰਮ ਸਟਾਰਟ ਹੋਊਗੀ, 27 ਜਿਹੜੀ ਫਰਵਰੀ ਹੈਗੀ ਹੈ, ਇਹ ਲਾਸਟ ਡੇਟ ਰਹੂਗੀ। ਠੀਕ ਹੈ ਰਜੇ, ਤਾਂ ਸਭ ਤੋਂ ਮੇਨ ਹੈਗੀ ਹੈ ਕਿ ਕੈਂਡੀਡੇਟ ਕੋਲ 10th ਹੋਣੀ ਚਾਹੀਏ, 10th ਵਿੱਚ ਪੰਜਾਬੀ ਹੋਣੀ ਚਾਹੀਦੀ ਹੈ। ਇਹ ਪੋਸਟ ਹੈਗੀ ਹੈ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ। ਰੈਗੂਲਰ ਪੋਸਟ ਹੈਗੀ ਹੈ। ਜਿਹੜੇ ਵੀ ਕੈਂਡੀਡੇਟ ਇੰਟਰਸਟਿਡ ਹੈਗੇ, ਤੁਸੀਂ ਇਸ ਵਿੱਚ ਅਪਲਾਈ ਕਰ ਸਕਦੇ ਹੋ। ਆਫਲਾਈਨ ਮੋਡ ਰਹੂਗਾ। ਐਡਰੈਸ ਵੀ ਤੁਹਾਨੂੰ ਦੱਸਿਆ ਜਾਊਗਾ ਕਿ ਕਿੱਥੇ ਸਪੀਡ ਪੋਸਟ ਕਰਨੇ ਆ, ਕਿਹੜੇ ਕਿਹੜੇ ਡਾਕੂਮੈਂਟ ਅਟੈਚ ਕਰਨੇ ਹੈਗੇ ਆ। ਤਾਂ ਕਾਫੀ ਅੱਛੀ ਪੋਸਟ ਹੈਗੀ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਆਪਣੇ ਜਿੰਨੇ ਵੀ ਫਰੈਂਡ ਹੈਗੇ ਆ, WhatsApp group ਹੈਗੇ, ਸਾਰਿਆਂ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਦੋਂ ਤੱਕ Notification ਆਊਗਾ, ਹਰ ਕੈਂਡੀਡੇਟ ਨੂੰ ਅਪਡੇਟ ਮਿਲਣੀ ਚਾਹੀਦੀ ਹੈ। ਹਰ ਕੈਂਡੀਡੇਟ ਇਸ ਵਿੱਚ ਫਾਰਮ ਅਪਲਾਈ ਕਰ ਸਕਦਾ ਹੈ। ਧੰਨਵਾਦ।